ਮੇਰੇ ਹੀ ਖਿਲਾਫ ਰਚਦੇ ਆ ਸਾਜ਼ਿਸ਼ਾਂ ਨੀ, ਮੈਂ ਜਿਨ੍ਹਾਂ ਨੂੰ ਜਨਾਨੀ ਜੋਗੇ ਕਰਿਆ ਕੁੜੇ, ਵੇ ਬੰਦੇ ਮਤਲਬ ਵਿਚਾਰੇ ਠੋਕਤੇ।
ਮੇਰੀ ਗੱਲ ਸੁਣ ਵੇ। ਨਾ ਕੀ ਕਰਦਾ ਫਿਰਦਾ ਇਹ ਤੂੰ?
ਕੀ ਹੋ ਗਿਆ? ਕੀ ਹੋ ਗਿਆ ਤੈਨੂੰ?
ਆ ਕੀ ਲਿਆ?
ਉਹ ਤਾਂ ਉਹਨਾਂ ਨੂੰ ਖਾਣ ਨੂੰ ਲਿਆ ਕੇ ਦਿੱਤਾ, ਤੈਂ ਕੀ ਲੈਣਾ?
ਤੂੰ ਕਰਦਾ ਕੀ ਫਿਰਦਾ ਹੈ? ਤੇਰਾ ਪਤੀ ਨਹੀਂ ਲੱਗਦਾ।
ਤੈਂ ਲੈਣਾ ਕੀ ਹੈ ਜਦੋਂ ਤੇਰੇ ਨਾਲ ਮੇਰੇ ਨਿਬੜਿਆ ਹੋਇਆ ਮਨ ਮੁੱਕਣ ਦਾ ਨਿਬੜ ਗਿਆ ਆਪਣਾ, ਤੈਂ ਕੀ ਲੈਣਾ?
ਰੋਟੀ ਸਬਜ਼ੀ ਤਾਂ ਤੇਥੋਂ ਖਾਧੀ ਨਹੀਂ ਗਈ।
ਮੈਂ ਤੈਨੂੰ ਤੜਕੇ ਕੀ ਕਿਹਾ ਸੀ ਵੀ ਮੈਂ ਤੇਰੇ ਹੱਥ ਦੀ ਨਾ ਰੋਟੀ ਖਾਵਾਂ, ਨਾ ਮੈਨੂੰ ਲੋੜ ਹੈ।
ਅੱਛਾ, ਫਿਰ ਆਹ ਸਮਾਨ ਲੈ ਲੈ ਖਾਇਆ ਕਰੇਗਾ ਹੁਣ।
ਹਾਂ, ਕੁਛ ਖਾਈਏ, ਤੈਂ ਲੈਣਾ ਕੀ ਹੈ? ਮੈਂ ਕੁਛ ਖਾਵਾਂ, ਕੁਛ ਵੀ ਨਹੀਂ, ਉੱਤੇ ਕੀ ਧਰਨਾ?
ਉੱਤੇ ਕੀ ਧਰ ਕੇ ਇਹ ਜਾ?
ਮੇਰੀ ਗੱਲ ਇੱਕ ਸੁਣ ਲੈ, ਖਬਰਦਾਰ ਜੋ ਉੱਪਰ ਗਈ ਹੈ।
ਮੈਂ ਤਾਂ ਜਾਊਂਗੀ, ਮੈਂ ਤਾਂ ਦੇਖ ਕੇ ਆਉਣੀ ਆ।
ਤੂੰ ਜਾ ਕੇ ਦਿਖਾਈ, ਫੇਰ ਤੂੰ ਉੱਪਰ ਜਾਏਂਗੀ, ਫੇਰ ਤੂੰ ਜਾਏਂਗੀ ਉੱਪਰ, ਮੈਂ ਤੈਨੂੰ ਦੱਸਤੀ ਗੱਲ।
ਤੇਰਾ ਕੀ ਦੁਬਾਰਾ ਲਿਆ ਕੇ ਕੀ ਕਰਦੇ? ਮੈਂ ਉੱਪਰ ਜਾਵਾਂ ਨਾ ਜਾਵਾਂ,
ਗਾਹ ਪਾਰ ਕਿਆ ਕਿਉਂ ਗਾਹ ਪਾਰ ਕਿਆ?
ਉਹ ਜਦ ਮੈਂ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ, ਦੱਸੇ ਮੈਂ ਬੁਲਾਉ ਮੈਂ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ, ਮੈਂ ਕੀ ਕਰਨਾ?
ਓਏ ਹੌਲੀ ਬੋਲਿਆ ਕਰ ਓਏ ਪਹਿਲਾਂ ਤਾਂ ਤੂੰ, ਤੇਰੀ ਘਰ ਆ ਰਹੀ ਆ ਯਾਰ।
ਆਪਾਂ ਤਾਂ ਆਪਦਾ ਕੰਮ ਕਰਦੇ ਫਿਰਦੇ ਹਾਂ।
ਕੀ ਹੋ ਗਿਆ ਭਾਬੀ ਦੱਸ ਕੀ ਇਹ
ਪਤਾ ਨਹੀਂ ਕੀ ਲਿਆ ਰੱਖਿਆ ਡੱਬੇ ਜੇ ਚ ਉੱਪਰ ਲਿਜਾ ਕੇ ਧਰ ਰੱਖਿਆ ਹੈਗਾ।
ਉਹ ਜਦ ਤਾਂ ਮਠਿਆਈ ਆ ਮੈਂ
ਹੈ ਆ ਜਾਂਦਾ ਵਗ ਜਾਂਦਾ। ਇਹ ਡੱਬਾ ਕਾਹਨੂੰ? ਵੱਡਾ ਡੱਬਾ ਤੀ ਐਡਾ ਸਾਰਾ
ਕੀ ਲੈ ਆਇਆ?
ਉਹ ਕੁਛ ਨਹੀਂ, ਉਹ ਤੇ ਕੀ ਆ ਜੜ
ਭਾਬੀ ਕੁੱਤਾ ਕਾਤਾ ਲਿਆਇਆ ਹੋਊਗਾ ਇੱਕ ਅੱਧਾ ਮੈਨੂੰ।
ਉਹ ਮਰੀ ਜਾਊਗੀ ਸਾਰਾ ਦਿਨ। ਮੈਂ ਤੈਨੂੰ ਦੱਸਾਂ, ਮੇਰੀ ਗੱਲ ਇੱਕ ਸੁਣ,
ਕੁੱਤਾ। ਇਹ ਆਪ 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 ਨਾ ਉੱਪਰ ਚਬਾਰੇ ਚ ਤਰੀ ਬੈਠਾ।
ਕਿੱਥੇ ਹੈ, ਕਿੱਥੇ ਹੈ ਡੱਬਾ? ਕਿੱਥੇ ਹੈ ਡੱਬਾ? ਕਿੱਥੇ ਹੈ? ਮੈਂ ਦੇਖ
ਹਾਂ ਜਾ ਦੇਖ,
ਉਹ ਦੱਸਾਂ, ਉੱਪਰ ਨਹੀਂ ਜਾਣਾ ਨਾ।
ਕਿਉਂ ਉੱਪਰ ਕਿਉਂ ਨਹੀਂ ਜਾਣਾ?
ਮੈਂ ਤੈਨੂੰ ਦੱਸਤੀ ਗੱਲ, ਆਪਣੀ ਵਿਗੜ ਦੂ ਜੇ ਤੂੰ ਉੱਪਰ ਗਿਆ। ਮੇਰੀ ਗੱਲ ਸੁਣ ਲਓ, ਤੁਹਾਡੇ ਨਾਲੋਂ ਮੈਂ ਆਡਾਂ, ਮੈਨੂੰ ਉਰੋਂ ਦੀ ਰਾਹਦਾਰੀ ਦੇ ਦੋ ਆਉਣ ਜਾਣ ਨੂੰ, ਉੱਪਰਲਾ ਚਵਾਰਾ ਮੇਰਾ ਹੈ, ਅੱਛਾ ਸਾਰਾ ਘਰ ਤੁਹਾਡਾ ਹੈ।
ਕਰਾ ਦੇ ਰਜਿਸਟਰੀ ਨਾ ਹੋਏ ਤੇ।
ਨਾ ਨਾ, ਤੇਰਾ ਘਰ ਚ ਸੀਰਾ ਦੇ ਵਿੱਚ ਹੈ, ਦੱਸ
ਹਾਂ
ਕਿਉਂ?
ਮੈਨੂੰ।
ਮੇਰਾ ਹੈ ਨਹੀਂ ਕੁਛ ਨਾ, ਮੇਰਾ ਹੈ ਨਹੀਂ ਹੈ।
ਤੇ ਨਾ ਤੇਰੇ ਤੇਰੇ ਨੌ ਬੋਲਦੇ ਜਗ੍ਹਾ ਇਹ।
ਅੱਠ ਸਾਲ ਹੋ ਗਏ ਮੈਨੂੰ ਉਰੇ ਰਹਿੰਦੇ ਨੂੰ, ਤੇਰੇ ਵਿਆਹ ਤੇ ਖਰਚਾ ਕਰਿਆ ਮਲੰਗਾ, ਤੂੰ ਕਹਿੰਦਾ ਉਰੇ ਤੇਰਾ ਕੁਛ ਨਹੀਂ ਹੈ।
ਓ ਭੈਣ ਭੈਣ ਚੋਦ, ਇੱਕ ਤਾਂ ਕਾਪੀ ਚੱਕ ਕੇ ਪਹਿਲਾਂ ਤੇਰੇ ਨਾਲ ਵਿਆਹ ਦੇ ਖਰਚੇ ਹੀ ਦੇਖਾਂ ਮੈਂ।
ਹਾਂ, ਕਮ ਅੱਠ ਲੱਖ ਮੈਂ ਨਹੀਂ ਲਾਇਆ ਵਿਆਹ ਤੇ, ਕਿਉਂ ਨਹੀਂ ਲੱਗਾ?
ਕੀ ਕਰਿਆ ਤਾਂ ਦੱਸ ਮੈਨੂੰ ਦੱਸ। ਅੱਠ ਤਾਂ ਸਾਲਾ ਲੱਗਿਆ ਵੀ ਨਹੀਂ।
ਮੈਨੂੰ ਪਤਾ ਜਿਹਦੇ ਹੱਥਾਂ ਵਿੱਚ ਦੀ ਲੰਘੇ ਨਾ ਪੈਸੇ।
ਇਹ ਮਾਰਦਾ ਤੂੰ ਗੱਲਾਂ।
ਦੱਸਾਂ, ਮੇਰੀ ਗੱਲ ਸੁਣ ਲੈ ਪੁੱਤ, ਉੱਪਰ ਕੁਛ ਨਹੀਂ, ਉੱਪਰ ਕੀ ਆ?
ਚੁੱਪ ਕਰਕੇ ਦੱਸ ਦੇ ਉੱਪਰ ਕੀ ਆ। ਫਿਰ ਜਾਣ ਕਿਉਂ ਨਹੀਂ ਦੇ ਰਿਹਾ ਤੂੰ ਦੱਸ ਮੈਨੂੰ।
ਜੱਸੇ ਮੇਰੀ ਗੱਲ ਸੁਣੋ, ਤੂੰ ਇਹਨੂੰ ਰੱਖ ਫੜ ਕੇ, ਮੈਂ ਦੇਖ ਕੇ ਨਹੀਂ ਉੱਪਰ ਕੀ ਹੈ।
ਜਦੋਂ ਨਚਲੀ ਬਾਈਦਾ
ਮੈਂ ਜਾ
ਮੈਂ ਆਪ ਦੇਖ ਕੇ ਆਉਣਾ ਹੈ।
ਨਚਲੀ, ਉਹ ਦੱਸੇ ਵਿਗੜ ਦੂਗੀ ਨਾ।
ਹਾਂ ਜਾ ਦੇਖ ਦੇਖ ਦੇਖ
ਕੀ ਵਿਗੜੂ ਯਾਰ?
ਮੈਂ ਤੈਨੂੰ ਦੱਸਾਂ, ਉਰੇ ਜਨਾਜ਼ਾ ਉੱਠੂ ਜੇ ਤੂੰ ਉੱਪਰ ਗਿਆ।
ਚੰਗਾ ਮੇਰੀ ਗੱਲ ਸੁਣ, ਅਸੀਂ ਉੱਪਰ ਨਹੀਂ ਜਾਂਦੇ। ਦੱਸ ਚੰਗਾ ਉੱਪਰ ਕੀ ਡੱਬੇ 'ਚ ਦੱਸ ਕੀ ਹੈ, ਕੀ ਆ ਦੱਸ।
ਉੱਪਰ ਡੱਬੇ ਚ ਕੀ ਆ? ਕੁਛ ਨਹੀਂ ਉੱਥੇ।
ਫਿਰ ਉੱਪਰ ਕਾਹਤੋਂ ਨਹੀਂ ਜਾਣ ਦੇ ਰਿਹਾ?
ਉਹ ਤਾਂ ਖਾਣ ਪੀਣ ਨੂੰ ਸਮਾਨ ਲੈ ਕੇ ਗਿਆ ਜਵਾਕਾਂ ਵਾਸਤੇ ਮੈਂ।
ਉੱਪਰ ਉੱਪਰ ਕੌਣ ਆ, ਕੌਣ ਆ ਉੱਪਰ, ਕੌਣ ਆ
ਨਾ ਉੱਪਰ ਕਿਹੜੇ ਜਵਾਕ ਲਿਆ ਰੱਖੇ ਨੇ?
ਉਹ ਤਾਂ ਉਹੀ
ਉੱਪਰ?
ਹੈ ਕਿਹੜੇ ਜਵਾਕ ਨੇ ਉੱਪਰ?
ਨੇ ਕੰਮੀਆਂ ਵਾਲਾ ਮੇਰਾ, ਉਹ ਉੱਥੇ ਬੈਠੇ ਅਸੀਂ ਊਂ ਗੱਲਾਂ ਕਰਦੇ ਆ।
ਕੰਮੀ ਵਾਲਾ ਕੀ ਕਰਦਾ ਉੱਪਰ? ਉਹ ਕੰਮੀ ਵਾਲਾ ਹੈ।
ਉਹ ਕੁਛ ਨਹੀਂ ਨਤਲੀ ਬਾਈਦਾ ਤਾਈਓ ਤਾਂ ਉਰੇ ਮੱਕੀ ਕਢਾਉਣੀ ਆ ਥੱਲੇ।
ਥੱਲੇ ਆਵੇ ਮੁੱਚਰ ਜਿਆ, ਉਰੇ ਆ।
ਭੈਣ ਦਾ ਯਾਰ ਸੱਚੀ
ਮੇਰੀ ਗੱਲ ਇੱਕ ਸੁਣ ਲੈ ਦੱਸੇ, ਦੇਖੋ ਬਿਜਲੀ ਦਾ ਖਰਚਾ ਅੱਜ ਤੋਂ ਮੇਰਾ ਹੈ, ਜਿੰਨਾ ਵੀ ਹੋਵੇ, ਠੀਕ ਹੈ। ਉਰੋਂ ਜੀ ਮੈਨੂੰ ਰਾਹਦਾਰੀ ਦੇ ਦਿਓ, ਰਾਹਦਾਰੀ ਦੇ ਆਪਦੇ ਪੈਸੇ ਲੈ ਲਿਆ ਕਰ।
ਐਂ ਕਰ ਫਿਰ,
ਜਾ ਮੈਨੂੰ
ਖਰਚੇ ਨਹੀਂ ਮੈਂ
ਜਿਹੜਾ ਚਾਰ ਸਾਲ ਹੋ ਗਏ ਨਾ ਤੈਨੂੰ ਸਾਡੇ ਘਰੇ ਰਹਿੰਦੇ ਨੂੰ, ਉਹਦਾ ਖਰਚਾ ਵੀ ਦੇ ਦੇ ਸਾਨੂੰ।
ਐ ਕਰ, ਲੈ ਲੈ, ਬੋਲ ਬੋਲ ਕਿੰਨੇ ਚਾਹੀਦੇ ਨੇ?
ਨਹੀਂ
ਵਿਆਜੂ ਲੈਣੇ ਨੇ, ਵਿਆਜੂ ਲੈ।
ਸ਼ਰਮ ਤਾਂ ਨਹੀਂ ਤੈਨੂੰ ਆਉਂਦੀ? ਹਲੇ ਘਰ ਆਪਦਾ ਦੱਸਦਾ ਤੂੰ।
ਉਹ ਤੂੰ ਤੂੰ ਜਵਾਕ ਆ ਮੇਰਾ, ਮੈਂ ਤਾਂ ਤਾਂ ਪਿੱਟਦਾ ਵੀ। ਬੋਲ ਮੇਰੇ ਪੁੱਤ ਕਿੰਨੇ ਲੈਣੇ?
ਓਏ ਤੂੰ ਭਾਈਆਂ ਜਵਾਕ ਕਿੱਥੇ, ਮਾਸੀ ਦਾ ਮੁੰਡਾ ਤੂੰ।
ਉਹ ਮੇਰੇ ਜਵਾਕਾਂ ਵਰਗਾ ਤੂੰ।
ਭਾਬੀ ਇਹਨੂੰ ਕਰ ਲੈ
ਬਿਜਲੀ ਦਾ ਖਰਚ ਦੇਊਗਾ ਸੀਸਾ ਜੁਲਟ ਮਾਪ ਹੈ ਇੱਕ, ਤੂੰ ਬਿੱਲ ਕਾਹਦਾ ਭਰੇਂਗਾ? ਮੈਨੂੰ ਐ ਨਹੀਂ ਸਮਝ ਚ
ਇਹਨੂੰ
ਚੱਲ ਕੋਈ ਨਹੀਂ, ਮੇਰੀ
ਆਉਂਦੀ।
ਇਹਨੂੰ ਮੇਰੀ ਗੱਲ ਸੁਣ
ਗੱਲ ਸੁਣ।
ਹਾਂ,
ਭਾਬੀ, ਇਹਨੂੰ ਬੋਲੀ ਜਾਣ ਦੇ, ਕੀ ਕਰਦਾ ਕਰੀ ਜਾਣ ਦੇ, ਆਪਾਂ ਨੂੰ ਤਾਂ ਲੋੜ ਹੀ
ਆ ਪਰ ਮੇਰੀ ਨਚਲੀ ਬਾਇਦਾ ਜੇ ਉੱਪਰ ਗਈਆਂ ਫਿਰ ਮੈਂ ਤੈਨੂੰ ਇੰਨੀ ਗੱਲ ਦੱਸਤੀ ਜੱਸੇ ਉੱਪਰ ਜਾਊ ਫਿਰ ਰੱਬ ਤੇ ਜੀ ਮਾਰ ਕੇ ਵਿਹੜੇ ਚ ਦੱਬ ਦੂੰ, ਮਗਰੋਂ ਆ ਕਹਿ ਦੂੰ ਵੀ ਖੁਦਕੁਸ਼ੀ ਕਰ ਲਈ ਇਹਨੇ।
ਮੈਂ ਤਾਂ ਇੱਕ ਵਾਰੀ ਦੇਖ ਕੇ ਆਉਂਗੀ ਜੱਸੇ ਉੱਤੇ ਕੀ ਹੈ। ਹਾਂ ਦੇਖ, ਉੱਪਰ ਜਾਣਾ ਸੌਖਾ ਹੀ ਨਹੀਂ ਹੈਗਾ। ਹਾਂ, ਦੱਬ ਦੇਂਗਾ ਨਾਲੇ ਹੋਰ ਖੁਦ ਕੋਸ਼ਿਸ਼ ਕਰ ਲਈ ਨਾਲੇ
ਕਿਉਂ ਤੂੰ ਫਿਰ ਦੇਖ ਆਉਣ ਦੇ ਕੀ
ਹਾਂ
ਹੋਰ।
ਐ।
ਚੰਦਰਾ ਪਿੰਗਾ ਜਾ
ਹਾਂ, ਤੂੰ ਬਿੰਗੀ, ਤੁਹਾਡਾ ਖਾਨਦਾਨ ਬਿੰਗਾ। ਮੇਰੀ ਗੱਲ ਸੁਣ ਲਓ, ਜੇ ਕੋਈ ਤੁਹਾਡੇ ਚ ਪਰਿਵਾਰ ਤੋਂ ਕੋਈ ਉੱਤੇ ਆ ਗਿਆ, ਮੈਂ ਇੰਨੀ ਗੱਲ ਦੱਸਤੀ, ਮੈਂ ਮਾਰ ਕੇ ਛੱਡੂ ਫਿਰ।
ਲੱਗ ਜਾ, ਮਾਰ ਦੇ ਗਲਾਸ ਦੇ ਸਿਰ ਪਾੜ ਦੂੰਗੀ।
ਹਾਂ, ਪਾੜ ਦੇਂਗੀ ਗਲਾਸ ਮਾਰ ਕੇ ਛੱਡੂ ਭੂਪਣੀ। ਹਾਂ, ਭੇਡ ਬੂਬਣੀ ਬੂਬਣੀ। ਹਾਂ ਹਾਂ, ਮੇਰੇ ਪੱਲੇ ਪੈਗੀ ਪ੍ਰੇਤਣੀ। ਮਠੇ ਕਾਈ ਬੰਤ ਪੰਜਾਹ, ਬੰਤ ਪੰਜਾਹ
ਮਹਾ ਕਿਤੇ ਕੋਈ ਬਾਜ ਬਦਲ ਕੀ ਬੋਲੀ ਜਾਂਦਾ, ਸਮਾਨ ਲਿਆਂਦਾ ਜੀ।
ਨਾ ਆ ਇੱਕ ਫਿਰ ਕੋਟ ਬਾਹਰ ਨਹੀਂ ਨਾ ਪਤਾ ਚੱਕੋ ਡੱਬਾ।
ਫੜ ਫੜ
ਰੌਲਾ ਜਿਹਾ ਕੀ ਪਾਈ ਜਾਂਦੇ ਦੀ?
ਓਏ ਉਹ ਤਾਂ ਮੈਂ ਉਹਨਾਂ ਨੂੰ ਐ ਕਿਹਾ ਪ੍ਰੀਤਮ ਤੇ ਉਹਨੂੰ ਦੱਸੇ ਨੂੰ, ਮੈਂ ਭਾਈ ਉੱਪਰ ਨਾ ਆਓ, ਠੀਕ ਹੈ, ਮੈਂ ਸਾਨੂੰ ਰਾਹਦਾਰੀ ਦੇ ਦੋ, ਨਹੀਂ ਰਾਹਦਾਰੀ ਦੇਣੀ ਇੱਧਰ
ਇਹ ਥੱਲੇ। ਅੱਛਾ,
ਹੂੰ।
ਦੀ ਅੱਛੀ ਪੌੜੀਆਂ ਕੋਲ ਦੀ ਰਾਹ ਭੰਨ ਲੈਣੀ ਆ।
ਜੱਸਾ ਬਿੜਕਾਈਆਂ ਲੈਂਦਾ ਜੀ, ਨੌ ਜਿਹਾ ਬੋਲੀ ਜਾਂਦੀ।
ਨਾ ਨਾ ਤੂੰ ਚੱਲਦੇ ਨੇ
ਮਾੜਾ ਜਿਹਾ ਦੇਖ ਕੇ ਕਿਤੇ।
ਹੁਣ ਬਾਹਰੇ ਜਾਉਂਗੇ ਕਿ ਅੰਦਰ ਆਉਣਾ ਹੈ?
ਮੈਂ ਇੱਧਰ ਹੀ ਆਉਣਾ ਮੇਰੇ ਤਾਂ ਔਰ
ਦਿਖਾਈਏ ਫਿਰ। ਕਰਤਾ ਸ਼ੁਰੂ, ਇੱਕ ਤਾਂ ਤਿਆਰ ਹੈ।
ਆਏ ਮੇਰੀ ਗੱਲ, ਚੱਲ ਚੱਲ ਚੱਲ।
ਕਰਤਾ ਕੰਮ ਤਾਂ ਹੀ।
ਆਇਓ ਜੀ ਫਿਰ।
ਆਏ ਹਾਏ।
ਇਹ ਗੇਟ ਲਾ ਸਮਾਰ ਕੇ।
ਗੇਟ ਲਾ ਦੇ।